ਸ਼ਾਹ ਜੀ, ਜਦੋਂ ਮੰਨਣ ਵਾਲਾ ਵੀ ਕਾਮਿਲ ਹੋ ਜਾਂਦਾ, ਮੰਨਣ ਵਾਲਾ ਆਸ਼ਿਕ, ਤੇ ਆਪਣੇ ਮੁਰਸ਼ਦ ਦੇ ਵਿੱਚੋਂ, ਆਪਣੇ ਯਾਰ ਦੇ ਵਿੱਚੋਂ ਸਾਰਾ ਬ੍ਰਹਿਮੰਡ ਨਜ਼ਰ ਆਉਂਦਾ ਹੈ। ਉਹਨੂੰ ਕਿਧਰੇ ਵੀ ਜਾਣ ਦੀ ਲੋੜ ਨਹੀਂ ਪੈਂਦੀ। ਤੇ ਕੀ ਕਹਿੰਦਾ ਹੈ? ਹੋਇਆ ਹਰ ਇੱਕ ਦਾ ਦੀਦਾਰ ਗੁੱਗੇ ਪੀਰ ਵਿੱਚੋਂ। ਹੋਇਆ ਹਰ ਇੱਕ ਦਾ ਦੀਦਾਰ ਗੁੱਗੇ ਪੀਰ ਵਿੱਚੋਂ। ਜਿਨ੍ਹਾਂ ਦੇ ਦੀਦਾਰ ਹੁੰਦੇ, ਨਾਲ ਤਾੜੀ ਜ਼ਰੂਰ ਮਾਰਨੀ ਹੈ। ਕੀ ਕਹਿਣਾ ਹੈ? ਹੋਇਆ ਹਰ ਇੱਕ ਦਾ ਦੀਦਾਰ ਗੁੱਗੇ ਪੀਰ ਵਿੱਚੋਂ, ਦਿਸੇ ਜਲਵੇ ਕਈ ਹਜ਼ਾਰ ਗੁੱਗੇ ਪੀਰ ਵਿੱਚੋਂ। ਹਰ ਇੱਕ ਦਾ ਦੀਦਾਰ, ਹਰ ਇੱਕ ਦਾ ਦੀਦਾਰ ਗੁੱਗੇ ਪੀਰ ਵਿੱਚੋਂ। ਦਿਸੇ ਜਲਵੇ ਕਈ ਹਜ਼ਾਰ ਗੁੱਗੇ ਪੀਰ ਵਿੱਚੋਂ। ਜਲਵੇ ਕਈ ਹਜ਼ਾਰ ਗੁੱਗੇ ਪੀਰ ਵਿੱਚੋਂ।